ਦਰਸ਼ਕੋ, ਆਪਾਂ ਆਏ ਦਿਨ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਦਿਨੋਂ ਦਿਨ ਬਹੁਤ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ। ਅੱਜ ਦੀ ਮੈਂ ਜਿਹੜੀ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਸ ਦੇ ਵਿੱਚ ਵੀ ਚੋਰ ਆਇਆ ਚੋਰੀ ਕਰਨ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਉਹ ਚੋਰੀ ਕਰਨ ਜਾਊਗਾ, ਉਸ ਤੋਂ ਬਾਅਦ ਉਸ ਕੋਲੋਂ ਕਤਲ ਵੀ ਹੋ ਜਾਊਗਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ ਤੇ ਅੱਜ ਦੀ ਜੋ ਸੱਚੀ ਘਟਨਾ ਇਹ ਪੰਜਾਬ ਦੇ navashir ਦੇ ਨਾਲ ਲੱਗਦੇ ਪਿੰਡ ਚਰਾਣ ਦੀ ਹੈ। ਪਿੰਡ ਚਰਾਣ ਦੇ ਵਿੱਚ ਇੱਕ ਮੱਖਣ ਰਾਮ ਨਾਂ ਦਾ ਵਿਅਕਤੀ ਰਹਿੰਦਾ ਸੀ, ਜੋ ਕਿ ਨਸ਼ੇ ਦਾ ਬਹੁਤ ਆਦੀ ਸੀ ਅਤੇ ਨਾਲ ਨਾਲ ਮੱਖਣ ਨਹਿਰੀ ਵਿਭਾਗ ਦੇ ਵਿੱਚ ਨੌਕਰੀ ਵੀ ਕਰਦਾ ਸੀ। ਪਿੰਡ ਵਾਲਿਆਂ ਤੋਂ ਪਤਾ ਲੱਗਿਆ ਕਿ ਜੋ ਮੱਖਣ ਸੀਗਾ, ਉਹ ਪਹਿਲਾਂ ਵੀ ਚੋਰੀਆਂ ਚੱਪੇ ਕਰਦਾ ਸੀ ਅਤੇ ਕਈ ਵਾਰ ਉਹ ਜੇਲ੍ਹ ਵੀ ਜਾ ਚੁੱਕਿਆ ਸੀ, ਪਰ ਕਈ ਬੰਦਿਆਂ ਨੇ ਉਸ ਦਾ ਸਮਝੌਤਾ ਕਰਵਾ ਦਿੱਤਾ ਸੀ ਅਤੇ ਉਸ ਨੂੰ ਬਚਾ ਲਿਆ ਸੀ। ਪਰ ਇਸ ਵਾਰ ਜਦੋਂ ਮੱਖਣ ਰਾਮ ਚੋਰੀ ਕਰਨ ਪਹੁੰਚਦਾ ਆਸ਼ਾ ਰਾਣੀ ਦੇ ਘਰ, ਮੱਖਣ ਰਾਮ ਪਿੰਡ ਦੇ ਹੀ ਇੱਕ ਘਰ ਦੇ ਵਿੱਚ ਚੋਰੀ ਕਰਨ ਪਹੁੰਚਦਾ ਰਾਤ ਦੇ ਤਕਰੀਬਨ ਦਸ ਵਜੇ। ਔਰਤ ਘਰ ਦੇ ਵਿੱਚ ਇਕੱਲੀ ਸੀ। ਔਰਤ ਦਾ ਨਾਮ ਆਸ਼ਾ ਰਾਣੀ ਦੱਸਿਆ ਜਾ ਰਿਹਾ, ਜਿਸ ਦੀ ਉਮਰ ਤਕਰੀਬਨ ਪਚਵੰਜਾ ਸਾਲ ਸੀ। ਉਹਦਾ ਪਤੀ ਮਨਜੀਤ ਸਿੰਘ ਆ, ਜੋ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਕਦੇ ਉਹ ਘਰ ਆ ਜਾਂਦਾ ਸੀ ਅਤੇ ਕਦੇ ਘਰ ਨਹੀਂ ਆਉਂਦਾ ਸੀ। ਆਸ਼ਾ ਰਾਣੀ ਦੇ ਤਿੰਨ ਬੱਚੇ ਸਨ। ਇੱਕ ਬੱਚਾ ਉਸਦਾ ਫੌਜ ਦੇ ਵਿੱਚ ਭਰਤੀ ਹੋ ਕੇ ਅਸਾਮ ਦੇ ਬਾਰਡਰ ਦੇ ਉੱਤੇ ਡਿਊਟੀ ਨਿਭਾ ਰਿਹਾ ਸੀ। ਪਰ ਰਾਤ ਦੇ ਸਮੇਂ ਉਹ ਨਸ਼ੇੜੀ ਉਸ ਘਰ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਆਸ਼ਾ ਰਾਣੀ ਦੀਆਂ ਕੰਨਾਂ ਦੇ ਵਿੱਚੋਂ ਵਾਲੀਆਂ ਪੁੱਟਣ ਲੱਗ ਜਾਂਦਾ। ਜਿਵੇਂ ਹੀ ਆਸ਼ਾ ਰਾਣੀ ਰੌਲਾ ਪਾਉਣਾ ਸ਼ੁਰੂ ਕਰਦੀ ਆ, ਤਾਂ ਇਸ ਤੋਂ ਬਾਅਦ ਉਹ ਵਿਅਕਤੀ ਉਸਦਾ ਚੁੰਨੀ ਦੇ ਨਾਲ ਗਲਾ ਘੁੱਟ ਕੇ ਕਤਲ ਕਰ ਦਿੰਦਾ ਅਤੇ ਜਿਵੇਂ ਹੀ ਉੱਥੇ ਰੌਲਾ ਪੈ ਜਾਂਦਾ ਅਤੇ ਇਸ ਤੋਂ ਬਾਅਦ ਉਹ ਦੋਸ਼ੀ ਮੌਕੇ ਤੇ ਹੀ ਫਰਾਰ ਹੋ ਜਾਂਦਾ। ਆਪਣੇ ਮੋਟਰਸਾਈਕਲ ਤੇ ਉਹ ਉੱਥੋਂ ਰਫੂ ਚੱਕਰ ਹੁੰਦਾ ਅਤੇ ਬਾਅਦ ਦੇ ਵਿੱਚ ਕਿਸੇ ਨੂੰ ਥਿਆਉਂਦਾ ਨਹੀਂ। ਆਂਢੀ ਗੁਆਂਢੀ ਉਸ ਨੂੰ ਭਾਲਣ ਦੀ ਬਹੁਤ ਕੋਸ਼ਿਸ਼ ਕਰਦੇ ਨੇ। ਇਸ ਤੋਂ ਬਾਅਦ ਪੁਲਿਸ ਥਾਣੇ ਦੇ ਵਿੱਚ ਇਤਲਾਹ ਦਿੱਤੀ ਜਾਂਦੀ ਹੈ ਅਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਮ੍ਰਿਤਕ ਦੀ ਭਤੀਜੀ ਬਲਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਉੱਤੇ ਮੁਕੱਦਮਾ ਦਰਜ ਕਰ ਲਿਆ ਜਾਂਦਾ। ਬਲਜੀਤ ਕੌਰ ਨੇ ਦੱਸਿਆ ਕਿ ਰਾਤ ਦੇ ਸਮੇਂ ਆਸ਼ਾ ਰਾਣੀ ਘਰ ਦੇ ਵਿੱਚ ਇਕੱਲੀ ਸੀ, ਇਸ ਕਰਕੇ ਉਸ ਨਸ਼ੇੜੀ ਨੇ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਰਾਤ ਨੂੰ ਘਰ ਦੇ ਵਿੱਚ ਵੜਿਆ ਅਤੇ ਲੁੱਟ ਦੀ ਨੀਅਤ ਨਾਲ ਆਇਆ ਸੀ ਅਤੇ ਜਦੋਂ ਆਸ਼ਾ ਰਾਣੀ ਨੇ ਉਸ ਦਾ ਵਿਰੋਧ ਕੀਤਾ ਤਾਂ ਉਸ ਨੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਹਾਈਪ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.